ਜੀ, ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੜਾ ਖੁਸ਼ੀ ਦਾ ਸਮਾਂ, ਖੁਸ਼ੀ ਦੇ ਪਲ, ਖੁਸ਼ੀ ਦਾ ਅਵਸਰ। ਤੇ ਮੇਰੇ ਨਾਲ Bram Shanker Jimpa ਜੀ, ਐਮਐਲਏ hoshiarpur, ਸਾਡੇ ਮੇਅਰ ਸਾਹਿਬ ਇੱਥੋਂ ਦੇ ਫਸਟ ਸਿਟੀਜ਼ਨ hoshiarpur, ਤੇ ਕਾਰਪੋਰੇਸ਼ਨ ਦੀ ਪੂਰੀ ਟੀਮ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਪੱਤਰਕਾਰ ਵੀਰ ਜਿੰਨੇ ਵੀ ਪਹੁੰਚੇ ਨੇ। ਤੇ ਮੈਂ ਤੁਹਾਡੇ ਜ਼ਰੀਏ ਇਹ ਦੱਸਣਾ ਚਾਹੁੰਦਾ ਕਿ ਜਿਹੜਾ hoshiarpur firestation ਸੀ ਪਹਿਲਾਂ, ਉਹ ਕਈ ਸਾਲਾਂ ਤੋਂ ਉਹ ਜਿਹੜਾ ਸੀਗਾ ਮੇਨ ਬਾਜ਼ਾਰ ਵਿੱਚ ਸੀ, ਸਤਹਿਰੀ ਰੋਡ ਤੇ ਰੇਲਵੇ ਰੋਡ ਤੇ ਸੀਗਾ। ਤੇ ਜਦੋਂ ਵੀ ਇਹ, ਕਿਉਂਕਿ ਇਹ ਫੈਸਿਲਿਟੀ ਇਹੋ ਜਿਹੀ ਆ ਕਿ ਐਮਰਜੈਂਸੀ ਵੇਲੇ ਸਾਨੂੰ ਰਸ਼ ਕਰਨਾ ਪੈਂਦਾ ਹੈਗਾ ਕਿ ਜਿੰਨਾ ਅਸੀਂ ਸਮੇਂ ਸਿਰ ਸਮਾਂ ਬਚਾ ਲਈਏ, ਸਮੇਂ ਸਿਰ ਪਹੁੰਚ ਜਾਈਏ ਆਪਾਂ ਜਿੱਥੇ ਦੁਰਘਟਨਾ ਹੁੰਦੀ ਹੈਗੀ ਆ। ਤੇ ਉਸ ਵੇਲੇ ਹੁਣ ਜਿੱਦਾਂ ਆਬਾਦੀ ਵਧੀ ਆ, ਟ੍ਰੈਫਿਕ ਕਾਫੀ ਹੋ ਗਿਆ, ਰਸ਼ ਕਾਫੀ ਸੀਗਾ। ਤੇ ਜਦੋਂ ਕੰਪੇਨਿੰਗ ਚੱਲਦੀ ਸੀਗੀ, ਉਦੋਂ ਅਰਵਿੰਦ ਕੇਜਰੀਵਾਲ ਜੀ ਖੁਦ ਤੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਕੰਪੇਨਿੰਗ ਕੀਤੀ ਸੀ, ਲੋਕਾਂ ਕੋਲੋਂ ਮੁਸ਼ਕਲਾਂ ਵੀ ਸੁਣੀਆਂ ਸੀਗੀਆਂ ਕਿ ਕੀ ਦਿੱਕਤਾਂ ਹੈਗੀਆਂ, ਕੀ ਤੁਹਾਡੀ ਰਿਕੁਆਇਰਮੈਂਟਸ ਹੈਗੀਆਂ। ਤੇ ਉਦੋਂ ਗੱਲ ਉੱਠੀ ਸੀ ਕਿ ਫਾਇਰ ਜਿਹੜਾ ਸਟੇਸ਼ਨ ਹੈਗਾ ਕਿ ਉਹ hoshiarpur city ਤੋਂ ਥੋੜਾ ਬਾਹਰ ਕਿਤੇ ਲੰਬੇ ਆਊਟਸਾਈਡ ਤੇ ਕੀਤਾ ਜਾਵੇ। ਤੇ ਮੈਂ ਧੰਨਵਾਦੀ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਦੇਖੋ ਉਸ ਵੇਲੇ ਉਹਨਾਂ ਨੇ ਗੱਲ ਨੋਟ ਕੀਤੀ ਤੇ ਸੁਨੇਹਾ ਲੱਗਿਆ ਸਾਨੂੰ ਕਿ ਉਦੋਂ ਲੋਕਾਂ ਦੀ ਮੰਗ ਸੀ ਕਿ ਫਾਇਰ ਸਟੇਸ਼ਨ ਨੂੰ ਆਊਟਸਕਰਟ ਥੋੜਾ ਬਾਹਰ ਰੱਖਿਆ ਜਾਵੇ, ਤੇ ਮੈਂ ਉਹਨਾਂ ਨੇ ਇਸ ਨੂੰ ਬੂਰ ਪਾਇਆ। ਤੇ hoshiarpur ਵਾਸੀਆਂ ਲਈ ਇੱਕ ਮੈਂ ਕਹੂੰਗਾ ਕਿ ਵੱਡਾ ਤੋਹਫਾ ਹੈਗਾ ਕਿ ਹੁਣ ਫਾਇਰ ਸਟੇਸ਼ਨ ਜਿਹੜਾ ਹੈਗਾ ਬਾਹਰ ਨਵੀਂ ਬਿਲਡਿੰਗ ਤਕਰੀਬਨ ਜਿਹਦਾ ਬਜਟ 2 ਕਰੋੜ 90 ਲੱਖ ਦਾ ਹੈਗਾ, ਉਹਦਾ ਕੰਮ ਵੀ ਸ਼ੁਰੂ ਹੋ ਗਿਆ। ਤੇ ਉਹਦੇ ਜਿਹੜਾ ਸਮਾਂ ਹੈ ਤਕਰੀਬਨ ਕੋਸ਼ਿਸ਼ ਕਰਾਂਗੇ ਅਸੀਂ ਆਪਾਂ ਸਾਲ ਤੋਂ ਪਹਿਲਾਂ ਹੀ ਅਸੀਂ ਪੂਰੀ ਕਰਾ ਕੇ ਲੋਕ ਅਰਪਣ ਆਪਾਂ ਕਰਾਂਗੇ। ਤੇ ਮੈਂ ਸਾਰੇ hoshiarpur ਵਾਸੀਆਂ ਨੂੰ ਤੇ ਪੂਰੀ ਟੀਮ ਨੂੰ ਤੇ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ।
ਜੀ। ਇੱਕ ਤੇ ਜਿਹੜਾ ਪੁਰਾਣਾ ਫਾਇਰ ਬ੍ਰਿਗੇਡ ਆ, ਉਹ ਬੰਦ ਕਰ ਦਿੱਤਾ ਜਾਏਗਾ ਕਿ ਰੱਖਿਆ ਜਾਏਗਾ? ਕਿਉਂਕਿ ਛੋਟੀ ਗੱਡੀਆਂ ਕਹਿੰਦੇ ਕਿ ਉੱਥੇ ਰੱਖੀਆਂ ਜਾਣ, ਜੇ ਕੋਈ ਪ੍ਰੋਬਲਮ ਹੋ ਜਾਂਦੀ ਹੈ।
ਜੀ, ਛੋਟਾ ਵੀ ਰੱਖਾਂਗੇ ਤੇ ਉੱਥੇ ਜਗ੍ਹਾ ਕਾਫੀ ਹੈਗੀ ਆ। ਤੇ ਅਸੀਂ ਸੋਚਦੇ ਐਮਐਲਏ ਸਾਹਿਬ ਨਾਲ, ਜਿੰਪਾ ਜੀ ਨਾਲ ਗੱਲ ਕਰਕੇ ਤੇ ਜਿਹੜਾ ਪੁਲਿਸ ਸਟੇਸ਼ਨ ਹੈਗਾ ਸਿਟੀ ਸੈਂਟਰ, ਉੱਥੇ ਘੰਟਾ ਘਰ ਕੋਲ ਹੈ, ਕਲੌਕ ਟਾਵਰ ਕੋਲ ਹੈਗਾ, ਅਸੀਂ ਆਪਾਂ ਉੱਥੇ ਅੰਦਰ ਸ਼ਿਫਟ ਕਰ ਰਹੇ, ਕਿਉਂਕਿ ਵੱਡੀਆਂ ਗੱਡੀਆਂ ਤੇ ਇੱਥੇ ਆ ਜਾਣਾ, ਮੇਨ ਦਫ਼ਤਰ ਵੀ ਇੱਥੇ ਆ ਜਾਣਾ ਹੈਗਾ, ਤਾਂ ਕਿ ਜਿਹੜੀ ਕਲੌਕ ਟਾਵਰ ਘੰਟਾ ਘਰ ਦੇ ਕੋਲ ਜਿਹੜੀ ਕੰਜੈਸ਼ਨ ਹੈਗੀ ਆ, ਉਹਨੂੰ ਵੀ ਘਟਾਇਆ ਜਾਵੇ, ਉਹਦਾ ਕੋਈ ਪਾਰਕਿੰਗ ਦਾ ਫੈਸਿਲਿਟੀ ਦਾ ਕੋਈ ਬੰਦੋਬਸਤ ਅਸੀਂ ਆਪਾਂ ਕੀਤੀ ਜਾਊਗੀ।
ਨਵੀਆਂ ਗੱਡੀਆਂ ਹੋਰ ਵੀ ਲਿਆਂਦੀਆਂ ਜਾਣਗੀਆਂ?
ਤੇ ਜੀ, ਆ ਰਹੀਆਂ ਨਵੀਆਂ ਗੱਡੀਆਂ ਇਹ ਵੀ ਹੈਗੀਆਂ, ਹੋਰ ਅਸੀਂ ਆਪਾਂ ਸਪੇਸ ਦੇ ਮੁਤਾਬਕ, ਫੈਸਿਲਿਟੀ ਦੇ ਮੁਤਾਬਕ ਜੀ।
ਸਰ, ਇਹਦੇ 16 16 ਦੇ 16 ਕੱਚੇ ਹੈ ਤੇ ਉਹਨਾਂ ਦੀ ਤਨਖਾਹ ਸਿਰਫ 10,000 ਆ।
ਜੀ।
70 ਘੰਟੇ ਡਿਊਟੀ ਹੈ।
ਨਹੀਂ, ਬਿਲਕੁਲ।
ਕਿਹਾ ਜਾ ਰਿਹਾ ਕਿ ਲਗਾਤਾਰ ਪੱਕੇ ਕਰਨ ਦੀ ਮੰਗ।
ਨਹੀਂ, ਉਹ ਅਸੀਂ ਮੀਟਿੰਗ ਚੱਲ ਰਹੀ ਹੈ, ਚੀਮਾ ਸਾਹਿਬ ਸਾਡੇ ਚੇਅਰਮੈਨ ਦੇ ਸਬ ਕਮੇਟੀ ਦੇ ਹੈੱਡ ਨੇ, ਲਗਾਤਾਰ ਮੀਟਿੰਗਾਂ ਚੱਲ ਰਹੀਆਂ। ਕੁਛ ਨਾ ਕੁਛ ਅਸੀਂ ਜ਼ਰੂਰ ਉਹਨਾਂ ਨੂੰ ਵਧੀਆ ਆਪਾਂ ਕਰਾਂਗੇ, ਚਾਹੇ ਉਹਨਾਂ ਦੀ ਸੈਲਰੀ ਵਧਾਵਾਂਗੇ, ਕੁਛ ਨਾ ਕੁਛ ਫੈਸਿਲਿਟੀ ਆਪਾਂ ਅਸੀਂ ਲੱਗੇ ਹੋਏ ਹਾਂ, ਸਰਕਾਰ ਲੱਗੀ ਹੋਈ ਹੈ ਜੀ।
ਫਾਇਰ ਸਟੇਸ਼ਨ ਵੱਡਾ ਬਣਾਉਣ ਜਾ ਰਹੇ ਹੋ, ਲੱਗਦਾ ਨਹੀਂ ਸਟਾਫ ਵੀ ਹੋਰ ਪ੍ਰੋਵਾਈਡ ਕਰਨਾ ਪਏਗਾ?
ਸਟਾਫ ਦੀ ਰਿਕਰੂਟਮੈਂਟ ਹੋਈ ਹੈਗੀ ਆ ਤੇ ਪਿੱਛੇ ਜੇ ਤੁਸੀਂ ਬੱਚੀਆਂ ਵੀ ਸਾਡੇ ਕੋਲ ਆਈਆਂ ਸੀਗਾ ਕਿ ਉਹ ਸਾਨੂੰ ਵੀ ਭਰਤੀ ਕੀਤਾ ਜਾਵੇ, ਸਾਨੂੰ ਵੀ ਵਿੱਚ ਇਨਵੋਲਵ ਕੀਤਾ ਜਾਵੇ। ਤੇ ਉਹ ਵਿਧਾਨ ਸਭਾ 'ਚ ਵੀ ਮੰਗ ਉੱਠੀ ਸੀ, ਸੀਐਮ ਸਾਹਿਬ ਨੇ ਖੁਦ ਕਿਹਾ ਸੀਗਾ ਕਿ ਲੜਕੀਆਂ ਤੇ ਲੜਕੀਆਂ ਦਾ ਜੋ ਵੀ ਫਿਜ਼ੀਕਲ ਜਿਹੜਾ ਸੀਗਾ, ਉਹਨਾਂ ਦਾ ਟੈਸਟ ਸੀਗਾ, ਉਹ ਬਰਾਬਰ ਹੀ ਸੀਗਾ, ਜਾਂ ਭਾਰ ਜਿੰਨਾ ਚੱਕਣਾ ਉਹ ਬਰਾਬਰ ਹੀ ਸੀਗਾ, ਉਹ ਵੀ ਘਟਾ ਕੇ ਆਪਾਂ ਉਹਨਾਂ ਦੀ ਹੈਲਪ ਕੀਤੀ ਲੜਕੀਆਂ ਦੀ। ਤੇ ਸਟਾਫ ਦੀ ਵੀ ਰਿਕਰੂਟਮੈਂਟ, ਸਟਾਫ ਦੀ ਭਰਤੀ ਇਹਨੂੰ ਆਪਾਂ ਇੱਥੇ ਹੋਰ ਵਧਾਵਾਂਗੇ hoshiarpur ਵਿਖੇ।
ਕਰਦਾ ਡਾਕਟਰ ਰਵਜੋਤ ਜੀ, ਲੋਕਲ ਬਾਡੀ ਮੰਤਰੀ ਸਾਡੇ ਔਰ ਸ਼ਾਮ 83 ਤੋਂ ਵਿਧਾਇਕ ਹੈ, ਔਰ ਜਿੱਦਾਂ ਇਹਨਾਂ ਨੇ ਦੱਸਿਆ ਵੀ ਮਾਨਯੋਗ ਭਗਵੰਤ ਮਾਨ ਜੀ ਸੀਐਮ ਪੰਜਾਬ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜਦੋਂ ਸਮੱਸਿਆ ਗਈ ਸੀ ਔਰ ਅਸੀਂ ਵੀ ਲੰਬੇ ਅਰਸੇ ਤੋਂ ਵੇਟ ਕਰ ਰਹੇ ਸੀ ਫਾਇਰ ਬ੍ਰਿਗੇਡ ਸਟੇਸ਼ਨ ਨੂੰ ਬਾਹਰ ਲੈ ਕੇ ਜਾਇਆ। ਕੰਜਸਟਡ ਏਰੀਆ, ਸ਼ਹਿਰ 'ਚ ਟ੍ਰੈਫਿਕ ਹੁੰਦਾ, ਗੱਡੀਆਂ ਨੇ ਇੱਕਦਮ ਮੂਵ ਕਰਨਾ ਹੁੰਦਾ, ਉਸ ਲਿਹਾਜ਼ ਨਾਲ ਬੜੇ ਲੰਬੇ ਅਰਸੇ ਤੋਂ ਕੰਮ ਪੈਂਡਿੰਗ ਪਿਆ ਸੀ। ਮੈਂ ਬਤੌਰ ਕਾਉਂਸਲਰ ਵੀ ਇਹਦੀ ਡਿਮਾਂਡ ਕਰਦਾ ਰਿਹਾ ਉਸ ਵੇਲੇ ਔਰ ਅੱਜ ਇਹ ਸਿਰੇ ਚੜ੍ਹਿਆ ਔਰ ਮੈਂ ਬੜੀ ਖੁਸ਼ੀ ਜ਼ਾਹਰ ਕਰ ਰਿਹਾ ਔਰ ਸਾਰੇ ਅਧਿਕਾਰੀਆਂ ਦਾ, ਖਾਸ ਤੌਰ ਤੇ ਜਿੰਨੀ ਸਾਰੀ ਕਾਰਪੋਰੇਸ਼ਨ ਦੀ ਟੀਮ ਹੈ, ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਭੈਣ ਰਣਜੀਤਾ ਚੌਧਰੀ ਜੀ ਇੱਥੇ ਮੌਜੂਦ ਹੈ, ਡਿਪਟੀ ਮੇਅਰ ਸਾਡੇ ਔਰ ਕੌਂਸਲਰ ਸਾਹਿਬਾਨ ਬਹੁਤ ਸਾਰੇ ਮੌਜੂਦ ਹੈ। ਅਸੀਂ ਸਾਰਿਆਂ ਨੇ ਬੜੇ ਲੰਬੇ ਅਰਸੇ ਤੋਂ, ਲੇਕਿਨ ਅੱਜ ਸਰਕਾਰ, ਬੜੇ ਲੰਬੇ ਅਰਸੇ ਤੋਂ ਮੈਂ ਐਫਰਟਸ ਕਰ ਰਿਹਾ ਸੀ, 5 ਤੋਂ 7 ਵਿਜ਼ਿਟ ਕੀਤੇ ਸੀ ਐਡਮਿਨਿਸਟ੍ਰੇਸ਼ਨ ਨਾਲ, ਪੁੱਡਾ ਦੇ ਅਧਿਕਾਰੀਆਂ ਨਾਲ, ਜਲੰਧਰ ਨਾਲ ਅਧਿਕਾਰੀਆਂ ਨਾਲ, ਸਾਰਿਆਂ ਨਾਲ ਵੀ ਅਸੀਂ ਉੱਥੇ ਇੱਕ ਕੋਈ ਇਦਾਂ ਦਾ ਲੋਕੇਸ਼ਨ ਨਿਕਲੇ ਤਾਂ ਕਿ ਉਹ ਸ਼ਹਿਰ ਦਾ ਜਿਹੜਾ ਕੰਜੈਸ਼ਨ ਆ, ਉਹ ਜਿਹੜੇ ਫੇਫੜੇ ਆ ਸ਼ਹਿਰ ਦੇ, ਉਹਨਾਂ ਨੂੰ ਖੋਲ੍ਹਿਆ ਜਾਵੇ। ਤੇ ਉਹਦੇ ਲਈ ਵੀ ਅਸੀਂ ਜਲਦ ਜਿਹੜਾ ਹੈ ਕੋਈ ਨਾ ਕੋਈ ਜਿੱਦਾਂ ਮਾਨਯੋਗ ਮੰਤਰੀ ਜੀ ਨਾਲ ਬਹਿ ਕੇ ਡਿਸਾਈਡ ਕਰਾਂਗੇ, ਉਹ ਏਰੀਆ ਵੀ ਬੜਾ ਅੱਛਾ ਬਣਾਵਾਂਗੇ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਸਵਾਗਤ ਕਰਦਾ ਆਪਣੇ ਸ਼ਹਿਰ ਵਾਸੀਆਂ ਵੱਲੋਂ, hoshiarpur ਵਾਸੀਆਂ ਵੱਲੋਂ ਮਾਨਯੋਗ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਕੰਮ ਨੂੰ ਸਿਰੇ ਚੜਾਇਆ। ਔਰ ਜਿੱਥੇ ਤੱਕ ਬਾਕੀ ਵੀ ਡਿਮਾਂਡਸ ਮੰਤਰੀ ਜੀ ਦੇ ਅੱਗੇ ਰੱਖੀਆਂ, ਪੰਜਾਬ ਸਰਕਾਰ ਉਹਨਾਂ ਲਈ ਵੀ ਬਿਲਕੁਲ ਬੜੇ ਸਿੰਸੀਅਰਲੀ ਕੰਮ ਕਰ ਰਹੀ।
ਇੱਕ ਸਿਟੀ ਥਾਣੇ ਦੀ ਗੱਲ ਕੀਤੀ ਹੈਗੀ ਹੈ ਕਿ ਉਹਨੂੰ ਘੰਟਾ ਘਰ ਤੋਂ ਕੱਢ ਇੱਧਰ ਕਰ ਦਿਓ।
ਜੀ ਜੀ। ਵੈਸੇ ਜਿਹੜੀ ਮੈਂ ਤੁਹਾਨੂੰ ਦੱਸਾਂ, ਮੈਂ ਪ੍ਰਪੋਜ਼ਲ ਤਾਂ ਇਹ ਬਣਾਈ ਸੀ ਤੇ ਫਿਰ ਕੰਮ ਕਰਾਂਗੇ ਇੱਕ ਵਾਰੀ ਵੀ ਜਿਹੜਾ ਸਾਡਾ ਘੰਟਾ ਘਰ ਸਕੂਲ ਹੈ ਉਹ ਤਕਰੀਬਨ 120 ਸਾਲ ਪੁਰਾਣੀ ਬਿਲਡਿੰਗ ਹੈ, 100 ਸਾਲ ਪੁਰਾਣੀ, ਚਲੋ ਹੈਰੀਟੇਜ ਬਣ ਜਾਂਦੀ ਹੈ। ਉਹਦੇ ਨਾਲ ਸਾਡਾ ਲਾਇਬ੍ਰੇਰੀ ਬੇਸ ਸੀ, ਉਹ ਸਾਰਾ ਹੀ ਅਗਰ ਏਰੀਆ ਲਾਏ ਤਾਂ 21 22 ਕਨਾਲ, ਮਤਲਬ ਕਿ ਤਕਰੀਬਨ ਤਕਰੀਬਨ ਜਾ ਕੇ 2.5 ਤੋਂ 3 ਏਕੜ ਦੇ ਕਰੀਬ ਬਣ ਜਾਂਦਾ। ਅਗਰ ਉਸ ਏਰੀਏ ਨੂੰ ਮਾਨਯੋਗ ਮੰਤਰੀ ਜੀ ਨਾਲ ਅਗਰ ਨਾਲ ਇਹ ਸਾਡੇ ਨਾਲ ਅੱਗੇ ਕਰ ਰਿਹਾ, ਅੱਗੇ ਹੋ ਕੇ ਕੰਮ, ਅਗਰ ਉੱਥੋਂ ਲਿਆ ਕੇ ਉਸ ਬਿਲਡਿੰਗ ਨੂੰ, ਕਿਉਂਕਿ ਉਹ ਵੀ ਬਿਲਡਿੰਗ ਪੁਰਾਣੀ ਹੋ, ਬਿਲਡਿੰਗ ਪੁਰਾਣੀ ਤੋਂ ਜਿੰਨੇ ਮਰਜ਼ੀ ਤੁਸੀਂ ਪੈਸੇ ਲਾ ਲਓ, ਉੱਥੇ ਹੋਏਗਾ ਕਿ ਬੱਚਿਆਂ ਨੂੰ ਵੀ ਕੰਜੈਸ਼ਨ ਬਹੁਤ ਹੈ। ਅਗਰ ਉਹਨੂੰ ਆਪਾਂ ਸ਼ਿਫਟ ਕਰ ਸਕੇ ਤਾਂ ਉਹ ਇੱਕ ਬਹੁਤ ਵੱਡੀ ਸ਼ਹਿਰ ਨੂੰ ਦੇਣ ਹੋਊਗੀ। ਔਰ ਮੈਂ ਇਹਨਾਂ ਨੂੰ ਅੱਜ ਰਿਕੁਐਸਟ ਕਰਾਂਗੇ ਵੀ ਉਹਦੇ ਵਿੱਚ ਇਹ ਜਿੰਨਾ ਸਹਿਯੋਗ ਕਰੂਗੇ ਉਹ hoshiarpur ਵਾਸੀਆਂ ਨੂੰ ਇਹਨਾਂ ਵੱਲੋਂ ਇੱਕ ਵੱਡੀ ਦੇਣ ਹੋਏਗੀ, ਉਹਨੂੰ ਵਿਚਾਰ
ਸਰ, ਨਵਾਂ ਫਾਇਰ ਬ੍ਰਿਗੇਡ ਸਟੇਸ਼ਨ ਖੁੱਲ੍ਹਣ ਜਾ ਰਿਹਾ ਜਿਹੜਾ, ਉਹਦੇ ਬਾਰੇ ਦੱਸੋ ਕੀ ਅੱਜ ਦਾ ਪ੍ਰੋਗਰਾਮ ਸੀਗਾ ਤੇ ਕੀ ਤੁਹਾਨੂੰ ਇਹਦਾ ਫਾਇਦਾ ਮਿਲੂਗਾ ਗਾਹਾਂ?
ਇਹ ਜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਡਿਮਾਂਡ ਸ਼ਹਿਰ ਵਾਸੀਆਂ ਵੱਲੋਂ ਆ ਰਹੀ ਸੀ ਕਿ ਜਿਹੜਾ ਫਾਇਰ ਬ੍ਰਿਗੇਡ ਪੁਰਾਣਾ ਹੈ, ਉਹ ਬਾਜ਼ਾਰ ਦੇ ਵਿੱਚ ਆ ਗਿਆ, ਉਹ ਜੋ ਕਾਫੀ ਕੰਜਸਟਡ ਜਗ੍ਹਾ ਹੈਗੀ ਆ। ਜਦੋਂ ਕੋਈ ਫਾਇਰ ਕਾਲ ਹੁੰਦੀ ਸੀ ਤੇ ਉੱਥੋਂ ਗੱਡੀਆਂ ਦਾ ਮੂਵਮੈਂਟ ਕਰਨਾ ਬੜਾ ਔਖਾ ਹੁੰਦਾ ਸੀ। ਤੇ ਉਹ ਕਾਫੀ ਲੰਬੇ ਸਮੇਂ ਤੋਂ ਇਹ ਮਸਲਾ ਜਿਹੜਾ ਉਠਾਇਆ ਜਾ ਰਿਹਾ ਸੀ ਤੇ ਅੱਜ ਅਸੀਂ ਵਧਾਈ ਦਿੰਦੇ ਸ਼ਹਿਰ ਵਾਸੀਆਂ ਨੂੰ ਵੀ, ਮਾਨਯੋਗ ਸਾਡੇ ਪੰਜਾਬ ਸਰਕਾਰ ਨੂੰ ਵੀ ਅਤੇ ਸਾਡੇ ਲੋਕਲ ਬੋਡੀ ਮੰਤਰੀ ਡਾਕਟਰ ਰਵਜੋਤ ਜੀ, ਸਾਡੇ ਐਮਐਲਏ ਸਾਹਿਬ ਜਿੰਪਾ ਸਾਹਿਬ ਅਤੇ ਸਾਰੇ ਸਿਵਲ ਪ੍ਰਸ਼ਾਸਨ, ਕਾਰਪੋਰੇਸ਼ਨ, ਸਾਰੇ ਅਫਸਰ ਸਾਹਿਬਾਨਾਂ ਨੂੰ, ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਨਵੀਂ ਬਿਲਡਿੰਗ ਦਾ ਜਿਹੜਾ ਫਾਇਰ ਬ੍ਰਿਗੇਡ ਜਿਹੜਾ ਚੌਕ ਨੇੜੇ ਬਣਨ ਜਾ ਰਿਹਾ ਤੇ ਉਹਦਾ ਅੱਜ ਉਦਘਾਟਨ ਹੋ ਰਿਹਾ ਜੀ।